ਸਤਿ ਸ਼੍ਰੀ ਅਕਾਲ ਜੀ। ਗੈਸ ਕਿ ਅੱਜ ਘਰੇ ਕੀ ਬਣ ਰਿਹਾ? ਅੰਡੇ। ਦੇਖੋ, ਜਿਹੜੀ ਚੀਜ਼ ਆਪਾਂ ਖੁਦ ਨਹੀਂ ਖਾਂਦੇ ਨਾ, ਉਹ ਬਣਾਉਣੀ ਬਹੁਤ ਮੁਸ਼ਕਲ ਹੁੰਦੀ ਆ, ਪਰ ਨਾਮੁਮਕਿਨ ਨਹੀਂ ਹੁੰਦੀ। ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀਗੇ ਬਈ ਸਬਜ਼ੀ ਤਾਂ ਚਾਹੇ ਰੋੜਾਂ ਦੀ ਬਣਾ ਲਓ, ਬਣਾਉਣ ਦਾ ਤਰੀਕਾ ਹੋਣਾ ਚਾਹੀਦਾ ਤੇ ਰੋੜ ਵੀ ਮੂੰਹੋਂ ਨਹੀਂ ਲਹਿੰਦੇ। ਰੋੜਾਂ ਦੀ ਉਹ ਕਿਉਂ ਕਹਿੰਦੇ ਸੀ? ਕਿਉਂਕਿ ਸਾਡੀ ਨਾ ਮਿੱਟੀ ਜਿਹੜੀ ਹੈ ਡਾਕਰ ਆ, ਪਾਂਡੂ ਹੇਠੋਂ ਨਿਕਲਦਾ ਜਦੋਂ ਬੋਰ ਕਰਦੇ ਆ, ਸਾਡੀ ਮਿੱਟੀ ਰੋੜਾਂ ਵਾਲੀ ਆ ਖੇਤ ਦੀ ਨਾ। ਸੋ ਚਲੋ, ਰੋੜ ਨਹੀਂ, ਆਪਾਂ ਬਣਾਉਣੇ ਆ ਅੰਡੇ ਤੇ ਦੇਖਦੇ ਆ ਕੀ ਬਣਦਾ। ਇਹ ਅੰਡੇ ਉਬਾਲ ਲਏ। ਇਹ ਮੈਂ ਲਿਆ ਸੀਗਾ ਕੱਚਾ ਪਿਆਜ਼ ਫਰੈਸ਼ ਵਾਲਾ, ਇਹਦੀ ਇੱਕ ਭੂੰਕ ਪੂਰੀ ਕੱਟ ਕੇ ਲੈ ਲਈ। ਇੱਕ ਪਿਆਜ਼ ਲੈ ਲਿਆ। ਇਹ ਮੈਂ ਇੱਕ ਨਿੰਬੂ ਰੱਖਿਆ ਜਿਹੜਾ ਮੈਂ ਇਹਦੇ 'ਚ ਯੂਜ਼ ਕਰਨਾ ਬਾਅਦ 'ਚ। ਤੇ ਇਹ ਕੁੰਡੀ ਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਜਿਹੜੀ ਮੈਂ ਕੁੱਟ ਕੇ ਪਾਉਣੀ ਆ, ਕਿਉਂਕਿ ਮੈਂ ਕੁੰਡੀ ਹੀ ਯੂਜ਼ ਕਰਦੀ ਹਾਂ। ਮਿਕਸੀ ਵਾਲਾ ਕੰਮ ਮੈਨੂੰ ਥੋੜ੍ਹਾ ਜਿਹਾ ਮਜ਼ੇਦਾਰ ਜਿਹਾ ਨਹੀਂ ਲੱਗਦਾ ਹੈਗਾ। ਇਹ ਜੀ ਥੋੜ੍ਹਾ ਜਿਹਾ ਪਾ ਲਿਆ ਤੇਲ, ਅੰਡਿਆਂ ਨੂੰ ਇੱਦਾਂ ਕੱਟ ਲਿਆ। ਮੈਨੂੰ ਐਕਚੁਅਲੀ ਅੰਡੇ ਬਣਾਉਣ ਦਾ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਸੋ ਮੈਂ ਥੋੜ੍ਹੇ ਗੋਲ ਗੋਲ ਕੱਟਣ ਲੱਗੀ ਸੀ, ਪਰ ਉਹ ਯੈਲੋ ਪਾਰਟ ਜਿਹੜਾ ਇੱਦਾਂ ਇੱਦਾਂ ਬਿਖਰ ਗਿਆ। ਫਿਰ ਮੈਂ ਇਹਨਾਂ ਨੂੰ ਇੱਦਾਂ ਹੀ ਅੱਧ ਬਰਿੰਡੇ ਜੇ ਕੱਟਤਾ। ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨਾਂ ਨੂੰ ਕੱਟ ਸਕਦੇ ਹੋ। ਹੁਣ ਇਹਨਾਂ ਨੂੰ ਕੀ ਕਰਨਾ? ਹੁਣ ਇਹਨਾਂ ਨੂੰ ਇਹ ਤੇਲ ਦੇ ਵਿੱਚ ਪਾ ਕੇ ਸ਼ੈਲੋ ਫਰਾਈ ਕਰ ਲੈਣਾ। ਲਓ ਜੀ, ਐਗ ਹੋ ਰਹੇ ਨੇ ਸ਼ੈਲੋ ਫਰਾਈ। ਥੱਲੇ ਵੀ ਨਹੀਂ ਜਾਂਦੇ। ਹਾਂ, ਚਲੋ ਕਰਦੇ ਹਾਂ ਕੁਛ ਨਾ ਕੁਛ। ਚਮਚ ਲੈ ਲੈਂਦੇ ਹਾਂ, ਹੋਰ ਤਾਂ ਹੁਣ ਕੋਈ ਹੱਲ ਨਹੀਂ ਹੈਗਾ। ਆ ਬਣ ਗਈ, ਬਣ ਗਈ, ਬਣ ਗਈ, ਬਣ ਗਈ ਗੱਲ। ਵਾਹ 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 ਵਾਹ, ਸੈੱਟ ਆ ਗਈ, ਸੈੱਟ ਆ ਗਈ। ਠੀਕ ਹੈ, ਇਹ ਹੁਣ ਸ਼ੈਲੋ ਫਰਾਈ ਹੋ ਰਹੇ ਹੈ ਜੀ। ਇਹਨਾਂ ਨੂੰ ਭੁੰਨ ਕੇ ਇਹਦੇ ਉੱਤੇ ਥੋੜ੍ਹਾ ਜਿਹਾ ਹਲਕਾ ਹਲਕਾ ਪਾਵਾਂਗੇ ਮਸਾਲੇ। ਪਹਿਲਾਂ ਤਾਂ ਜੀ ਹਲਕਾ ਜਿਹਾ ਨਮਕ, ਤਾਂ ਕਿ ਇਹਨਾਂ ਦੇ ਅੰਦਰ ਚਲ ਜੇ, ਤੇ ਬਾਕੀ ਨਮਕ ਬਾਅਦ ਚ ਪਾਵਾਂਗੇ। ਤੇ ਲੱਗਦੇ ਹੱਥ ਹੀ ਪਾਵਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ। ਮੈਂ ਕੱਲ੍ਹ ਹੀ ਪੀਸਿਆ ਜੀ ਧਨੀਆ, ਉਹ ਵਾਲਾ। ਸਿਰਫ ਇਹੀ ਪਾਉਣਾ ਕਿਉਂਕਿ ਮਿਰਚ ਆਲਰੇਡੀ ਪਾਈ ਹੋਈ ਹੈ। ਤੇ ਹਲਕੀ ਜਿਹੀ ਹਲਦੀ ਆਪਾਂ ਮਸਾਲੇ 'ਚ ਪਾ ਲੈਣੀ ਆ। ਇੱਧਰ ਜੀ ਆਪਾਂ ਨਾਲ ਨਾਲ ਕੁੱਟ ਲੈਂਦੇ ਹਾਂ ਮਿਰਚ, ਅਦਰਕ ਤੇ ਲਸਣ।
ਇਹਨੂੰ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਕਿਉਂਕਿ ਜੇ ਬਹੁਤ ਜ਼ਿਆਦਾ ਇਹਨੂੰ ਬਰੀਕ ਕਰਨਾ ਹੁੰਦਾ ਤਾਂ ਫਿਰ ਆਪਾਂ ਇਹਨੂੰ ਕਰਦੇ ਮਿਕਸੀ ਦੇ ਵਿੱਚ। ਸੋ ਇਹਨੂੰ ਜਸਟ ਝੇਦੜਨਾ, ਠੀਕ ਹੈ ਜੀ। ਝੇਦੜਨਾ ਕੀ ਹੁੰਦਾ, ਜਿਹਨੂੰ ਜਿਹਨੂੰ ਨਹੀਂ ਪਤਾ, ਆਪਦੇ ਆਪਦੇ ਘਰੇ ਆਪਦੇ ਬਜ਼ੁਰਗਾਂ ਕੋਲੋਂ ਪੁੱਛੋ ਵੀ ਭਾਈ ਝੇਦੜਨਾ ਕੀ ਹੁੰਦਾ। ਨਹੀਂ ਤਾਂ ਤੁਸੀਂ ਦੇਖ ਹੀ ਲੈਣਾ, ਮੈਂ ਤੁਹਾਨੂੰ ਝੇਦੜ ਕੇ ਦਿਖਾ ਹੀ ਦੇਣਾ ਤੇ ਤੁਸੀਂ ਸਮਝ ਹੀ ਜਾਣਾ ਕਿ ਇਹਨੂੰ ਝੇਦੜਨਾ ਕਹਿੰਦੇ ਆ। ਲਓ ਜੀ, ਇਹ ਆਪਣਾ ਕੁੰਡੀ ਸੋਟੇ ਨਾਲ ਮਸਾਲਾ ਜਿਹੜਾ ਹੈਗਾ, ਇਹ ਝੇਦੜਿਆ ਗਿਆ। ਹੁਣ ਆਪਾਂ ਨੇ ਹਲਕਾ ਜਿਹਾ ਸਰੋਂ ਦਾ ਤੇਲ ਲਿਆ ਵਾ ਤੜਕਾ ਬਣਾਉਣ ਲਈ। ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਥੋੜਾ ਜਿਹਾ ਨਾ ਜੀਰਾ ਪਾਉਂਗੀ ਜੀ। ਤੇਲ ਹੋ ਗਿਆ ਗਰਮ, ਇਹ ਆਪਾਂ ਨੇ ਪਾ ਲਿਆ ਇਹਦੇ ਵਿੱਚ ਥੋੜਾ ਜਿਹਾ ਜੀਰਾ। ਜੀਰੇ ਦੇ ਨਾਲ ਹੀ ਪਾਈ ਥੋੜੀ ਜਿਹੀ ਕਲੌਂਜੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਪਾ ਦਿੱਤੀਆਂ ਭੂਕਾਂ, ਪਿਆਜ਼ ਦੀਆਂ ਭੂਕਾਂ। ਇਹ ਪਹਿਲਾਂ ਤਾਂ ਪਾਤੀਆਂ ਤਾਂ ਕਿ ਜਿਹੜੀ ਕੁੜੱਤਣ ਆ ਜਿਹੜੀ ਉਹ ਖਤਮ ਹੋ ਜਾਵੇ। ਤੇ ਗੈਸ ਇਸ ਟਾਈਮ ਸਿਮ ਤੇ ਆ, ਧਿਆਨ ਰੱਖਣਾ ਵਾ, ਨਹੀਂ ਤਾਂ ਜਲ ਜਾਣਗੀਆਂ। ਬਸ ਜਸਟ 1 ਮਿੰਟ ਦੇ ਲਈ ਇਹਨਾਂ ਨੂੰ ਆਪਾਂ ਨੇ ਫਰਾਈ ਕਰਕੇ, ਕਿਉਂਕਿ ਇਹ ਹਰੀਆਂ ਕੱਚੀਆਂ ਆ, ਸੋ ਬਹੁਤ ਜ਼ਿਆਦਾ ਕਰਨ ਦੀ ਲੋੜ ਨਹੀਂ। ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਪਾ ਦੇਣਾ ਵਾ ਪਿਆਜ਼। ਪਿਆਜ਼ ਨੂੰ ਬਹੁਤ ਜ਼ਿਆਦਾ ਭੁੰਨਣ ਦੀ ਲੋੜ ਨਹੀਂ, ਸੋ ਲੱਗਦੇ ਹੱਥ ਹੀ ਆਪਾਂ ਨੇ ਆਪਣਾ ਝੇਦੜਿਆ ਹੋਇਆ ਮਸਾਲਾ ਇਹ 'ਚ ਪਾ ਦੇਣਾ। ਤੇ ਲਓ ਜੀ, ਇਹ ਆਪਣਾ ਝੇਦੜਿਆ ਹੋਇਆ ਮਸਾਲਾ ਜਿਹੜਾ ਉਹ ਆਪਾਂ ਨੇ ਪਾ ਦਿੱਤਾ, ਜਿਹਦੇ ਵਿੱਚ ਲਸਣ, ਹਰੀ ਮਿਰਚ ਤੇ ਅਦਰਕ ਆ। ਤੇ ਇਹਦੇ ਵਿੱਚ ਨਾ ਥੋੜੀ ਜਿਹੀ ਪਾ ਦੇਣੀ ਆ ਹਲਦੀ। ਔਰ ਇਹ ਇਸ ਕਰਕੇ ਸੁੱਕਾ ਸੁੱਕਾ ਜਿਹਾ ਹੈਗਾ ਕਿਉਂਕਿ ਇਹ 'ਚ ਜ਼ਿਆਦਾ ਤੇਲ ਪਾਉਣ ਦੀ ਲੋੜ ਨਹੀਂ ਔਰ ਇਹਨੂੰ ਬਹੁਤ ਜ਼ਿਆਦਾ ਪਕਾਉਣਾ ਨਹੀਂ ਹੈਗਾ। ਤੁਸੀਂ ਹੁਣ ਸੋਚਣਾ ਵੀ ਇਹ ਇੰਨਾ ਸੁੱਕਾ ਸੁੱਕਾ ਬਣੂਗਾ ਕਿਵੇਂ? ਸੋ ਇਹ ਆ ਗਿਆ ਆਪਣਾ, ਜਿਹੜੀ ਤੁਹਾਨੂੰ ਪਿਊਰੀ ਬਣਾਉਣੀ ਸਿਖਾਈ ਸੀ ਨਾ ਟਮਾਟਰਾਂ ਦੀ, ਇਹ ਹੁਣ ਜਦੋਂ ਇਹ ਵਿੱਚ ਪਾ ਦਿੱਤੀ ਆ, ਇਹ ਲਿਕੁਇਡ ਫਾਰਮ ਦੇ ਵਿੱਚ, ਸੋ ਇਹਦੇ ਨਾਲ ਇਹ ਚੰਗੀ ਤਰ੍ਹਾਂ ਨਾਲ ਪੱਕ ਜਾਣਾ ਆ ਸਾਰਾ ਕੁਝ। ਆਂਡਿਆਂ ਦੇ ਵਿੱਚ ਆਪਾਂ ਨੇ ਮਸਾਲਾ ਆਲਰੇਡੀ ਪਾ ਲਿਆ ਸੀਗਾ, ਨਮਕ ਵੀ ਪਾ ਲਿਆ ਸੀ ਥੋੜਾ ਥੋੜਾ। ਸੋ ਇਹਦੇ ਵਿੱਚ ਆਪਾਂ ਸਿਰਫ ਇਸ ਮਸਾਲੇ ਦੇ ਅਕੋਰਡਿੰਗ ਨਮਕ ਤੇ ਸਾਰਾ ਚੀਜ਼ਾਂ ਪਾ ਲਾਂਗੇ ਜੋ ਵੀ ਪਾਉਣਾ। ਹਲਦੀ ਪਾਈ ਆਲਰੇਡੀ, ਨਮਕ ਪਾਤਾ, ਹੁਣ ਪਾ ਦੇਣਾ ਵਾ ਪੀਸਿਆ ਹੋਇਆ ਧਨੀਆ। ਇਹ ਗਿਆ ਜੀ ਪੀਸਿਆ ਹੋਇਆ ਧਨੀਆ।
ਹਾਂਜੀ, ਹੁਣ ਇਹ ਥੋੜ੍ਹਾ ਜਿਹਾ ਜਿਵੇਂ ਡਰਾਈ ਲੱਗ ਰਿਹਾ। ਹੁਣ ਆਪਾਂ ਇਹਦੇ 'ਚ ਹੁਣੀ ਪਾ ਦੇਣਾ ਹੈ ਇੰਨਾ ਕੁ ਨਿੰਬੂ ਪੁਣ ਕੇ ਇਹਦੇ ਨਾਲ, ਤਾਂ ਕਿ ਬੀਜ ਨਾ ਜਾਣ ਤੇ ਉਹ ਨਿੰਬੂ ਦਾ ਜਿਹੜਾ ਰਸ ਉਹ ਉਹਦੇ ਨਾਲ ਹੀ ਹੋਰ ਪੱਕ ਜਾਊਗਾ। ਇਹ ਪਏ ਨੇ ਜੀ ਆਪਣੇ ਐਗ ਜਿਹੜੇ ਆਪਾਂ ਨੇ ਫਰਾਈ ਕੀਤੇ ਸੀਗੇ। ਆਪਾਂ ਸਾਈਡ ਤੇ ਰੱਖ ਦੇਣੇ ਆ ਸਾਰੇ ਐਗ, ਠੀਕ ਹੈ। ਇਹ ਮਸਾਲਾ ਹੋ ਗਿਆ, ਇਹ ਐਗ ਹੋ ਗਿਆ ਜੀ। ਇਹਨੂੰ ਰਲਾਓ ਤੇ ਖਾਓ, ਬਾਕੀ ਗੱਲਾਂ ਛੱਡੋ। ਫਟਾਫਟ ਇਸ ਰੈਸਪੀ ਨੂੰ ਤਿਆਰ ਕਰੋ ਤੇ ਖਾ ਕੇ ਮੈਨੂੰ ਦੱਸਿਓ ਜ਼ਰੂਰ ਕਿਵੇਂ ਦੀ ਲੱਗੀ, ਕਿਉਂਕਿ ਮੈਂ ਐਗ ਖਾਂਦੀ ਨਹੀਂ, ਸੋ ਮੈਂ ਟੇਸਟ ਨਹੀਂ ਕਰ ਸਕਦੀ। ਦੇਖਿਆ, ਤੁਹਾਨੂੰ ਬਣਾਉਣ ਲਈ ਮੈਂ ਐਗ, ਸਿਖਾਉਣ ਲਈ ਮੈਂ ਐਗ ਬਣਾਏ ਅੱਜ। ਬਾਏ ਬਾਏ, ਸਤਿ ਸ਼੍ਰੀ ਅਕਾਲ।